ਮਗਰ ਭਗਵੰਤ ਮਾਲ ਕੀ ਮੈ ਤੁਮ ਨੂੰ ਇੱਕ ਕਲਕ ਦੱਸ ਦਿਆਂ। ਬਾਪਿਆ ਰਾਹ ਪਿਆ ਤੇ ਬਾਪਿਆ ਜਾਣੋਂ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭਲੇਖਾ। ਕਿ ਮਜੀਥੀਏ ਨੂੰ ਇਸ ਤਰ੍ਹਾਂ ਉਕਮ ਜੋਰ ਕਰ ਦੇਗਾ। ਉਹ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਹੋਣੀ ਕੋਈ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ हट ਜਾਊਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋ ਰhta ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੀ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲਿਟੀਕਲ ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਹੈ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਹ ਪਿਆ ਜਾਣੂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੋ ਬੋਲੇ ਇਨਸ਼ਾ ਅੱਲਾਹ ਸਿਆਕਾ ਜੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ। ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ। ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ? ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਜਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਐਦਕੀ ਨਾ ਭੱਜਣ ਦੇਈ ਜੇ ਲੋੜ ਆ ਤਾਂ ਮੈਂ ਚਲੇ ਜਾਉ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡਿਪਟੀ ਸੀਆ ਮੰਤਰੀ ਸੰਜੀਤ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਬ ਦੇ ਖਿਲਾਫ ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟਸ ਨੇ ਡਿਸਾਈਡ ਕਰਤਾ ਮਗਰ ਕਿਸ ਤਰੀਕੇ ਨਾਲ ੱੱਕੇ ਚਾਈ ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਦਿੱਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ 'ਚ ਜਿਹਨੇ ਮੇਰੇ ਤੇ ਪਰਚਾ ਕੀਤਾ ਉਹ ਚੱਟੋ ਪਾਦਿਆ ਸਾਹਿਬ ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ ਰ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ ਔਰ ਅਖੀਰ ਚ ਇਹ ਹੋਇਆ ਕਿ ਔਨਰੇਬਲ ਸੁਪਰੀਮ ਕੋਰਟ ਨੇ ਇਹਦੇ ਚ ਨੋਟਿਸ ਲਿਆ ਇੰਦੂ ਮਲੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋ ਪਾਦਿਆਂ ਸਾਹਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਢੱਕਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ। ਨਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਦੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਆ ਚੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਹੈ ਨਾ ਉਹਦਾ ਮੁਖੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ 'ਚ ਜਾਣ ਤੇ ਹੋਰ ਨਾ ਕੋ ਬਣਾ ਦੀ ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਸੇ ਹੋਰ ਨਹੀਂ ਆਉਣਾ ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕਿਨੋਂ ਦਾ ਬਲਤੇਜ ਪੰਨੂ ਹਾਂ ਉਹੀ ਉਹਦੇ ਕਰ ਦਿਆਂਗੇ ਸੈਟੈਂਡ ਜੀ ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱੱਦ ਬੋਲੋ ਸਵੇਰੇ ਸੰਮਨ ਮੈਂ ਤਾਂ ਕੇਜਰੀਆਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈਗੀ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਕਤਾ ਚੱਲਦਾ ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸ਼ਹਿਬਜ਼ਾਦੇ ਵੱਡੇ ਸ਼ਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪਹਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਚੱਕੀ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਆਠਾ ਆਠਾ ਵੱਜੂ ਤੇਰੀ ਅੱਲਾਹ ਅੱਲਾਹ ਤੁਹੀ ਨਸੋ ਦੀ ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਨਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਝ ਨਹੀਂ ਕਿਉਂਕਿ ਐਸਆਈਟੀ ਮੈਂ ਔਰ ਚਾਹੁੰਦਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਸੀ ਮੈਂ ਕਿਹਾ ਐਨਡੀਪੀਐਸ ਦਾ ਪਾਤ ਤਾਂ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜਾਨਦੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਬਹਿਰਿਸ ਦੇ ਡਰਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ ਅੱਜ ਦੂਜੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕਿੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਣੇ ਹੋ ਵਿਆਹ ਨੂੰ ਤਾਂ ਚਲ ਹੋ ਗਏ ਆ ਪਰਚੇ ਦੀ ਜਿਹੜਾ ਮੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਅਮਦਰਦੀ ਜਿਤਾਉਂਦਾ ਅਗਰ ਤੇ ਉਹਦਾ ਪਤਾ ਪਰਚਾ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਟ ਸੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੋਈ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅਜ ਭੁਗਤ ਨਹੀਂ ਪੈ ਰਹੀ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵਈਆ ਕਿਦਾਂ ਦਾ ਦਿੰਦੀ ਹੈ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰੂੰਗਾ ਮਗਰ ਕੋਈ ਅਫਸਰ ਜੇ ਉਹ ਭਗਵੰਤਮਾਨ ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕਿਤਾਈ ਕਰ ਰਿਹਾ ਕਾਨੂੰਨ ਦੀ ਵੀ ਧੱਜੀਆਂ ਉਡਾਰ ਰਿਹਾ ਔਰ ਮੈਂ ਆਸ ਰੱਖਦਾ ਉਮੀਦ ਕਰਦਾ ਕਿ ਇਹੇ ਜੀ ਕਤਾਈ ਜਿਹੜੀ ਚਟੋਪਾਦਿਆ ਹੋਰਾਂ ਨੇ ਕੀਤੀ ਸੀ ਉਹੋ ਜੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ ਮਗਰ ਨਵੀਂ ਸਿੱਟ ਜਿਹੜੀ ਬਣੀ ਕਿਉਂਕਿ ਸਿੱਟ ਵੀ ਪੰਜਵੀਆਂ ਦੇਖੋ ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ ਬਦਲਤੇ ਤਿੰਨ ਸੁਪਰੀਟੈਂਡੈਂਟ ਬਦਲਤੇ ਫਿਰ ਤਿੰਨ ਏਜੀ ਬਦਲ ਗਏ ਬੀਓਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਐਡੀਜੀਪੀ ਬਦਲਤੇ ਆ ਚੌਥੀ ਪੰਜਵੀਂ ਸੈੱਟ ਹੈ ਸਾਰੇ ਸਿਆਸਤ ਹੋ ਰਹੀ ਹੈ ਜੀ ਹੋਰ ਕੀ ਹੋ ਰਿਹਾ ਪਾਉ ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫੇਰ ਆਉ ਨਜ਼ਾਰਾ